ਸ਼ੀਆਂ ਦੌਦ ਵਾਲਾ ਨਾਥ ਕਹਿੰਦੇ ਘੱਟ ਹੀ ਹੈ ਰੁਕਦਾ, ਪਰ ਦੂਸਰੇ ਪਾਸੇ ਕਹਿੰਦੇ ਇਹ ਵੀ ਗੁਰਦਾਸਪੁਰ ਲਾਈਨ ਲਈ ਖੇਡਦਾ ਹੈ। ਗੋਲਾ,
ਬੱਲੇ, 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 ਬੱਲੇ।
Kabaddi, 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 kabaddi.
ਓਏ ਗੱਭਰੂ ਹੈ ਵੀ ਲੰਬ ਸਲਮਾ ਕੱਦ ਹੈ, ਐਨ ਸਰੀਰ ਵੇਖ ਕੇ ਭੁੱਖ ਲੈਣ ਵਾਲੀ ਗੱਲ ਹੈ। ਮਨਜੀਤ ਢੰਡਾ ਜੀ ਤੇ ਅਮਰਜੀਤ ਫੰਗੂੜਾ ਜੀ, ਆਓ ਵੇਖੋ ਇਸ ਵੇਲੇ ਸ਼ਾਕਾ ਦਿਆਲਪੁਰੀ ਹੈ। ਲਓ ਸਾਹਮਣੇ ਇਸ ਵੇਲੇ ਆਲਮਗੀਰ ਸਾਹਿਬ ਦੀ ਧਰਤੀ ਦਾ ਕਹਿੰਦੇ ਜਸ਼ਨ, ਤੇ ਦੂਜੇ ਪਾਸੇ ਜੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ, ਜੇ ਰੇਡਰ ਨਾ ਮੰਨੇ ਤੇ ਗੱਲ
ਮਨਾਉਣੀ ਪੈਂਦੀ ਹੈ। ਜੇਕਰ ਖੰਘੇ ਬਣਾਉਟੀ ਖੰਘ
ਤੇ ਖੰਘ ਹਟਾਉਣੀ ਪੈਂਦੀ ਹੈ, ਤੇ ਖੰਘ ਹਟਾਉਣੀ ਪੈਂਦੀ ਹੈ। ਇਹ ਆ, ਇਹ ਆ ਚੱਕ।
ਉਧਰ ਖੁਸ਼ ਗਿਆ ਪਿਆ, ਸਿਰਾ ਲੱਗਿਆ ਪਿਆ।
ਸਿਰਾ ਕਰਵਾਈ ਜਾਂਦਾ ਹੈ।
ਉਧਰ ਕਹਿੰਦੇ ਸੋਢੀ ਸਕੈਫੋਲਡਿੰਗ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ, ਲਾਈਵ ਆਨੰਦ ਮਾਣਦੇ ਆ, ਵੱਡੀ ਸਪੋਰਟ ਹੈ। ਕਹਿੰਦੇ ਸਲੋ ਹੈ ਕਹਿੰਦੇ ਮੈਨੂੰ, ਇਹ ਮੇਰਾ ਖਿਆਲ ਹੈ, ਉਹ ਮੇਰਾ ਖਿਆਲ ਹੈ, ਜੱਫਾ, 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 ਕਬੱਡੀ, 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 ਕਬੱਡੀ।
ਬੱਲੇ ਬੱਲੇ।
ਇਹਨਾਂ ਦਿਲ ਮਿਲ ਜਾਂਦੀ ਹੈ ਤਰੱਕੀ, ਤੇ ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ, ਤੇ ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ। ਮੇਰਾ ਖਿਆਲ ਹੈ।
ਵਾਹ, ਆਹ ਵੱਜਦੀਆਂ ਥਾਲਾਂ, ਪੈਂਦੇ ਪਟਾਕੇ। ਜਸ਼ਨ ਭਲਵਾਨ।
ਪੱਕਾ ਲੱਗਿਆ ਹੋਇਆ ਹੈ। ਔਰ ਦੂਜੀ ਕਨੀ ਤੇ ਇਹ ਪ੍ਰਤਾਪ ਹੈ, ਪ੍ਰਤਾਪ ਹੈ, ਪ੍ਰਤਾਪ ਹੈ। ਇਹ ਹੈ ਕਬੱਡੀ, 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 ਕਬੱਡੀ।
ਬਿਨਾਂ ਢੋਲ ਤੋਂ ਭੰਗੜੇ ਪੈ ਗਏ, ਲੋਕ ਨਜ਼ਾਰਾ ਲੈ ਗਏ। ਬਿਨਾਂ ਢੋਲ ਤੋਂ ਭੰਗੜੇ ਪੈ ਗਏ, ਲੋਕ ਨਜ਼ਾਰਾ ਲੈ ਗਏ। ਆਹ ਬੱਲੇ ਤੇਰੇ ਗੱਭਰੂ ਹੈ। ਇਹ ਹੈ ਕਹਿੰਦੇ ਜ਼ਿਲ੍ਹੇ ਲੁਧਿਆਣੇ ਦੇ ਪਿੰਡ ਕੜਿਆਣੇ ਦਾ।
ਇੱਕ ਲਾਈਨ ਤੇ ਹੋਇਆ ਸੀ, ਉਹ ਨੰਬਰ ਰੇਡਰ ਦਾ, ਸਲੋ ਤੇ 1 ਨੰਬਰ ਦੀ ਟੀਮ ਦਾ। ਪਲੀਜ਼ ਪੁਆਇੰਟ ਵਾਲੇ ਚੀਜ਼ ਨੂੰ ਚੈੱਕ ਕਰਨ।
ਨਾਥ ਸਿਰਾ ਲੱਗਿਆ ਪਿਆ ਹੈ ਅੱਜ ਲੇਸਟਰ।